ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਮੇਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਜੀ ਬੈਲ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਟਾਈਮ ਹੋ ਗਿਆ ਜੀ ਸਵੇਰ ਦਾ, ਛੇ ਵਜੇ ਦਾ ਟਾਈਮ ਆ ਤੇ ਮੈਂ ਲੱਗੀ ਸੀ ਜੀ ਇੱਥੇ ਬੌਖਰ ਲਾਉਣ। ਤੇ ਤੁਸੀਂ ਦੇਖ ਰਹੇ ਹੋਣੇ ਹੋ ਕਿ ਕਿੰਨੀ ਜ਼ਿਆਦਾ ਮਿੱਟੀ ਸਾਡੇ ਘਰੇ ਆਈ ਪਈ ਏ। ਇਹ ਸਾਰੀ ਮਿੱਟੀ ਜੀ ਟਰੈਕਟਰ ਤੇ ਹਲਾਂ ਦੇ ਨਾਲ ਆਉਂਦੀ ਆ, ਕਿਉਂਕਿ ਹੁਣ ਰਫੱਡ ਦਾ ਟਾਈਮ ਹੈ ਤੇ ਖੇਤਾਂ ਦੇ ਵਿੱਚ ਜੀ ਰਫੱਡ ਮਾਰਨ ਜਾਂਦੇ ਆ ਮੇਰੇ ਹਸਬੈਂਡ ਟਰੈਕਟਰ ਲੈ ਕੇ, ਤੇ ਉਹ ਮਿੱਟੀ ਜੀ ਸਾਰੀ ਘਰੇ ਹੀ ਆ ਜਾਂਦੀ ਆ ਫਿਰ ਸ਼ਾਮ ਨੂੰ। ਤੇ ਰੋਜ਼ ਹੀ ਜੀ ਅਸੀਂ ਇੰਨੀ ਇੰਨੀ ਮਿੱਟੀ ਇਕੱਠੀ ਕਰੀਦਾ ਏ ਤੇ ਕਈ ਵਾਰ ਤਾਂ ਫਿਰ ਧੋ ਦਈਦਾ ਥੱਲਾ, ਤੇ ਫਿਰ ਕਈ ਵਾਰ ਸੋਚਦੇ ਹਾਂ ਕਿ ਸ਼ਾਮ ਨੂੰ ਫਿਰ ਆ ਤਾਂ ਜਾਣੀ ਏ, ਤੇ ਫਿਰ ਜੀ ਆਪਾਂ ਇੱਕ ਦੋ ਦਿਨ ਛੱਡ ਕੇ ਧੋ ਲਈਦਾ। ਤੇ ਇਹ ਸਮਾਨ ਜਾਂ ਇੱਧਰ ਰੱਖਿਆ ਪਿਆ ਸੀ ਤੇ ਮੈਂ ਕਹਿ ਰਹੀ ਸੀ ਕਿ ਇੱਥੇ ਨਾ ਰੱਖਿਆ ਕਰੋ, ਮੰਮੀ ਰੱਖ ਦਿੰਦੇ ਆ। ਕਈ ਵਾਰੀ ਉਹ ਨੇਰ ਜੇ ਨਾਲ ਉੱਡ ਗਏ ਸੀ ਕੱਪੜੇ 'ਚ, ਤਰਪਾਲ ਜੀ ਹੈਗੀ ਆ ਤੇ ਉਹ ਮੈਂ ਸਾਈਡ ਤੇ ਰੱਖਤੀ ਆ ਇੱਧਰ, ਕਿਉਂਕਿ ਅੱਜ ਕੱਲ੍ਹ ਨਾ ਟਾਈਮ ਵੀ ਕੁਛ ਇਹੋ ਜਿਹਾ ਚੱਲ ਰਿਹਾ ਹੈ ਕਿ ਕੀੜੇ ਪਤੰਗੇ ਦਾ, ਖੇਤਾਂ ਦੇ ਵਿੱਚ ਬੈਠੇ ਆ ਕੋਈ ਪਤਾ ਨਹੀਂ ਚੱਲਦਾ ਵੀ ਕਿਤੋਂ ਆ ਜਾਣ। ਤੇ ਇਹੋ ਜਿਹੀ ਚੀਜ਼ਾਂ ਥੋੜ੍ਹੀ ਜਿਹੀ ਸੰਭਾਲ ਕੇ ਹੀ ਰੱਖਣ 'ਚ ਫਾਇਦਾ ਏ। ਤੇ ਮੈਂ ਜੀ ਹੁਣ ਇੱਥੇ ਸਾਰੀ ਮਿੱਟੀ ਇਕੱਠੀ ਕਰਕੇ ਤੇ ਬਾਹਰ ਸੁੱਟ ਦਿਆਂਗੇ। ਤੇ ਜੋ ਵੀ ਭੈਣ ਭਾਈ ਜੀ ਸਾਡੀ ਸਪੋਰਟ ਪੂਰੀ ਕਰ ਰਹੇ ਆ, ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਜੋ ਵੀ ਸਾਡੀਆਂ ਵੀਡੀਓ ਹਰੇਕ ਵੀਡੀਓ ਦੇਖਦੇ ਆ ਤੇ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਜ਼ਰੂਰ ਕਰੋ ਕਿ ਵੀਡੀਓ ਕਿਸ ਤਰ੍ਹਾਂ ਲੱਗੀ ਤੇ ਸਕਿੱਪ ਨਾ ਕਰਿਆ ਕਰੋ ਜੀ, ਮਿਹਨਤ ਬਹੁਤ ਲੱਗਦੀ ਏ ਤੇ ਆਪਾਂ ਨੂੰ ਜੀ ਵਾਚ ਟਾਈਮ ਦੀ ਬਹੁਤ ਜ਼ਿਆਦਾ ਜ਼ਰੂਰਤ ਏ। ਤੇ ਤੁਸੀਂ ਜੀ ਜਦੋਂ ਸਕਿੱਪ ਕਰਦੇ ਹੋ ਤਾਂ ਕੋਈ ਵਾਚ ਟਾਈਮ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਹਾਂ ਜੀ ਤੇ ਤੁਹਾਡੇ ਸਪੋਰਟ ਨਾਲ ਹੀ ਜੀ ਅਸੀਂ ਅੱਗੇ ਵਧ ਸਕਦੇ ਹਾਂ ਤੇ ਸਾਡੀ ਜੀ ਸਪੋਰਟ ਬਣਾਈ ਰੱਖਿਓ। ਜੇ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਜੀ ਸਾਡੀਆਂ ਪਿਛਲੀਆਂ ਵੀਡੀਓ ਵੀ ਜ਼ਰੂਰ ਦੇਖਿਓ ਤੇ ਜੇ ਤੁਹਾਨੂੰ ਵਧੀਆ ਲੱਗਣ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਜੀ ਆਪਣੀ ਇੱਥੇ ਬੌਖਰ ਲੱਗ ਗਈ ਆ।
ਤੇ ਹੁਣ ਜੀ ਟਾਈਮ ਹੋ ਗਿਆ ਸੀ ਨੌ ਕੁ ਵਜੇ ਦਾ, ਤੇ ਮੈਂ ਜੀ ਘਰ ਦੀ ਸਾਰੀ ਸਫਾਈ ਕਰ ਲਈ ਸੀ ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਆਪਾਂ ਕਲੀਨ ਕਰਤਾ ਏ ਘਰ ਵੀ, ਅੰਦਰ ਵੀ ਸਾਰੇ ਬਿਸਤਰੇ ਵਗੈਰਾ ਇਕੱਠੇ ਕਰਕੇ ਤੇ ਰਸੋਈ ਵੀ ਸਾਫ਼ ਕਰਤੀ ਸੀ। ਤੇ ਇੱਧਰ ਜੀ ਆਪਣਾ ਸਿਲੰਡਰ ਪਹਿਲਾਂ ਆਪਾਂ ਚੁੱਲ੍ਹਾ ਰੱਖਿਆ ਹੋਇਆ ਸੀ ਨਿੱਕੇ ਮੇਜ਼ ਤੇ, ਤੇ ਉਹ ਮੈਂ ਹੁਣ ਵੱਡੇ ਮੇਜ਼ ਤੇ ਕਰਤਾ ਏ। ਤੇ ਆਲੂ ਵੀ ਮੈਂ ਛੋਟੀ ਟੋਕਰੀ 'ਚ ਪਾ ਤੇ ਆ, ਕਰੇਟ 'ਚ ਪਏ ਸੀ ਕਿਉਂਕਿ ਥੋੜ੍ਹੇ ਰਹਿ ਗਿਆ ਹੁਣ। ਤੇ ਇੱਧਰ ਪਿਆਜ਼ ਵੀ ਮੈਂ ਛਾਂਟੇ ਸੀਗੇ, ਸਾਫ਼ ਕੀਤੇ ਸੀ, ਤੇ ਉਹ ਮੈਂ ਹੁਣ ਪਾ ਇੱਧਰ ਕਰਤੇ ਆ ਇੱਕ ਸਾਈਡ ਤੇ, ਤੇ ਵਿੱਚੋਂ ਖਰਾਬ ਖਰਾਬ ਕੱਢ ਤੇ ਆ। ਤੇ ਹੁਣ ਜੀ ਇੱਧਰ ਮਿਰਚਾਂ ਵੀ ਆਪਾਂ ਤੋੜ ਕੇ ਰੱਖਤੀਆਂ ਸੀ, ਸਵੇਰੇ ਦੋ ਤਿੰਨ ਘਰਾਂ ਵਾਸਤੇ ਤੋਲੀਆਂ ਸੀ ਤੇ ਉਹ ਇੱਧਰ ਤੋੜ ਕੇ ਰੱਖੀਆਂ ਪਈਆਂ ਆ। ਤੇ ਇੱਕ ਘਰ ਲੈ ਗਿਆ ਆ, ਤੇ ਉਸ ਤੋਂ ਪਹਿਲਾਂ ਵੀ ਦੋ ਤਿੰਨ ਘਰ ਲੈ ਗਏ ਸੀ।
ਕੁਰਕੁਰੇ ਖਾ ਲਓ ਜੀ।
ਕੁਰਕੁਰੇ ਲੈ ਤੇ ਆਏ ਜੇ। ਕੁਰਕੁਰੇ ਨਾ ਖਾਦੇ ਕਰੋ।
ਮੁੱਛਾਂ ਕੱਟਣੀ ਵਧੀਆ ਲੱਗਦੀ ਨੇ।
ਵਧੀਆ।
ਤੇ ਚਲੋ ਜੀ ਇੱਧਰ ਆਪਾਂ ਮਸ਼ੀਨ 'ਚ ਕੱਪੜੇ ਵੀ ਪਾ ਤੇ ਆ, ਤੇ ਉਹ ਵੀ ਆਪਾਂ ਧੋ ਦਿੰਨੇ ਆ।
ਕੀ ਕਰਦਾ ਪਿਆ ਤੂੰ? ਭਾਂਡੇ ਬਣਾਉਂਦਾ ਪਿਆ? ਠੀਕ। ਅਨੂ, ਤੂੰ ਹੁਣ ਕੱਪੜੇ ਲਾਹ ਕੇ ਬੈਠ ਗਿਆ ਹੈ। ਆ ਦੇਖੋ ਬੱਚਿਆਂ ਦੇ ਕੰਮ। ਤੇ ਪਾਪਾ ਨੇ ਬੋਲਾ ਹੈ ਕਿ ਮੇਰਾ ਸਿਰ ਰਿਲੈਕਸ ਕਰ ਦਿਓ ਥੋੜਾ ਜਿਹਾ, ਤੇ ਉਹ ਕੰਘੀ ਲੈ ਆਏ ਤੇ ਲੱਗ ਗਏ ਉਹਦੀਆਂ ਪੋਨੀਆਂ ਲਾਉਣ। ਇਹਦੇ ਡੈਡੀ ਦੀ ਪੋਨੀ ਲਾਉਣ ਲੱਗੇ।
ਇੱਕ ਨੀਚੇ ਦੇ।
ਇੱਧਰ ਬੇਬੀ ਵੀ ਆ ਗਿਆ, ਛੋਟਾ ਵੀ, ਗੁਰਜੋਤ ਵੀ ਕੋਲ ਖੜਾ ਏ। ਚੱਲ ਇੱਕ ਹੀ ਰਹਿਣ ਦਿਓ, ਹੋਰ ਵੀ ਲਾਣੀਆਂ ਜੇ।
ਤਿੰਨ ਚਾਰ ਲਾ ਦੇ ਇਕੱਠੇ।
ਹਾਂ ਦੇਖੋ, ਪੋਨੀ ਲਾ ਤੇ ਮੈਂ ਡੈਡੀ ਦੀ।
ਬਸ।
ਲਾ ਦੇ।
ਇਹ ਵੀਡੀਓ ਜੀ ਆਪਣੀ ਕੱਲ੍ਹ ਦੀ। ਕੱਲ੍ਹ ਮੈਂ ਵਲੌਗ ਤਾਂ ਸ਼ੁਰੂ ਕੀਤਾ ਸੀ ਬਣਾਉਣਾ, ਬਾਕੀ ਮੇਰੀ ਤਬੀਅਤ ਖਰਾਬ ਹੋ ਗਈ ਤੇ ਮੈਂ ਨਹੀਂ ਬਣਾ ਸਕੀ ਅੱਗੇ। ਤੇ ਇਹ ਜੀ ਆਪਾਂ ਮੈਂਗੋ ਸ਼ੇਕ ਬਣਾਇਆ ਸੀ ਤੇ ਉਹ ਜੀ ਹੁਣ ਸਾਰਾ ਪਰਿਵਾਰ ਬੈਠ ਕੇ ਲੱਗੇ ਹੋਏ ਆ ਪੀਣ। ਤੇ ਮੈਂ ਜੀ ਅੰਦਰੋਂ ਪਾ ਕੇ ਦਿੱਤੀ ਆਈ ਹਾਂ ਤੇ ਗੁਰਸੀਰਤ ਫੜਾਈ ਆਉਂਦੀ ਆ ਸਾਰਿਆਂ ਨੂੰ। ਤੇ ਹੁਣ ਜੀ ਪੀਂਦੇ ਹਾਂ ਆਪਾਂ ਨਾਲੇ ਮੈਂਗੋ ਸ਼ੇਕ ਤੇ ਨਾਲੇ ਜੀ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਤੇ ਤੁਸੀਂ ਦੇਖਿਆ ਹੋਣਾ ਕਿ ਮੈਂ ਟਾਈਟਲ ਤੇ ਲਿਖਿਆ ਸੀ ਕਿ ਭੈਣ ਗੁਰਮੀਤ ਬਾਰੇ। ਤੇ ਦੇਖੋ ਜੀ, ਲੋਕ ਤਾਂ ਕਈ ਤਰ੍ਹਾਂ ਦੀ ਗੱਲਾਂ ਕਰਦੇ ਆ ਕਿ ਇਹਨਾਂ ਐਂ ਕੀਤਾ, ਐਂ ਕਰਦੀ ਆ, ਹਨਾ। ਮੈਂ ਬਹੁਤ ਭੈਣਾਂ ਦੇ ਕਮੈਂਟ ਪੜ੍ਹੇ ਸੀਗੇ ਤੇ ਭੈਣਾਂ ਕਈ ਕੁਛ ਬੋਲਦੀਆਂ ਵਿੱਚ, ਜਿਹੜੇ ਉਹਨਾਂ ਦੇ ਵੀ ਆਸ ਪੜੋਸ ਆ ਜਾਂ ਕਿਵੇਂ ਵੀ ਆ। ਤੇ ਕੋਈ ਕੁਛ ਕਹਿੰਦੇ ਆ ਕਿ ਠੱਗੀ ਬਹੁਤ ਮਾਰਦੇ ਆ ਜਾਂ ਕੁਛ ਵੀ, ਕੱਪੜੇ ਮਹਿੰਗੇ ਵੇਚਦੇ ਆ, ਐਂ ਕਰਦੇ ਆ, ਉਹ ਕਰਦੇ ਆ। ਉਹ ਤਾਂ ਜੀ ਚੀਜ਼ ਚੀਜ਼ ਦਾ ਮੁੱਲ ਹੁੰਦਾ ਏ। ਤੇ ਬਾਕੀ ਜੀ ਮਿਹਨਤ ਦਾ ਫਲ ਮਿਲਦਾ ਏ। ਉਹਨਾਂ ਨੇ ਮਿਹਨਤ ਕੀਤੀ ਏ ਤੇ ਅੱਜ ਉਹ ਇੱਥੋਂ ਤੱਕ ਪਹੁੰਚੇ ਆ ਜੀ। ਤੇ ਇੱਕ ਔਰਤ ਹੋ ਕੇ ਵੀ ਵੀ ਇਹਨਾਂ ਨੇ ਇੰਨੀ ਕਮਾਈ ਕੀਤੀ, ਇੰਨਾ ਕੁਛ ਕੀਤਾ ਤੇ ਬੁਟੀਕ ਵੀ ਚਲਾ ਰਹੀ ਏ, ਘਰ ਵੀ ਚਲਾ ਰਹੀ ਏ, ਬਹੁਤ ਮਿਹਨਤ ਕਰ ਰਹੇ ਨੇ। ਤੇ ਆਪਾਂ ਨੂੰ ਵੀ ਉਹਨਾਂ ਤੋਂ ਉਹਨਾਂ ਤੋਂ ਜੀ ਕੁਛ ਨਾ ਕੁਛ ਸਿੱਖਣਾ ਚਾਹੀਦਾ ਏ ਕਿ ਸਿੱਖ ਹੀ ਮਿਲਦੀ ਆਪਾਂ ਨੂੰ ਤਾਂ। ਤੇ ਵੀ ਜਿਵੇਂ ਆਪਾਂ ਔਰਤ ਹੋ ਕੇ ਆਪਾਂ ਇਹ ਸੋਚ ਲੈਂਦੇ ਹਾਂ ਕਿ ਨਹੀਂ ਜੀ, ਆਪਾਂ ਤਾਂ ਘਰ ਹੀ ਚਲਾ ਸਕਦੇ ਹਾਂ, ਹੋਰ ਕੰਮ ਨਹੀਂ ਕਰ ਸਕਦੇ। ਤੇ ਬਾਕੀ ਜੀ ਨਹੀਂ, ਉਹਨਾਂ ਵੀ ਬਹੁਤ ਮੇਰੇ ਉਹਦੇ ਪਿਛਲੀਆਂ ਵੀਡੀਓ ਵੀ ਮੇਰੇ ਕੋਲ ਆਈਆਂ ਉਹਦੀਆਂ ਤੇ ਮੈਂ ਕਈ ਦੇਖੀਆਂ ਆ ਕਿ ਬਹੁਤ ਕੰਮ ਕਰ ਰਹੇ ਆ, ਹਨਾ, ਪਸ਼ੂ ਵੀ ਸੰਭਾਲ ਲਿਆ, ਘਰ ਵੀ ਸੰਭਾਲ ਰਿਹਾ, ਸਿਲਾਈ ਦਾ ਵੀ ਕਰਦੇ ਸੀ ਤੇ ਹੁਣ ਬੁਟੀਕ ਵੀ ਚਲਾ ਰਹੇ ਆ। ਤੇ ਇਹ ਆ ਜੀ, ਇਹ ਸੋਚ ਕੇ ਢੇਰੀ ਨਹੀਂ ਢਾਹ ਦੇਣੀ ਚਾਹੀਦੀ ਕਿ ਘਰ ਦੇ ਕੰਮ ਮਸੇ ਹੁੰਦੇ ਆ ਜੀ, ਅਸੀਂ ਕੁਛ ਨਹੀਂ ਕਰ ਸਕਦੇ, ਐਂ ਹੋਏ ਵੀ ਆਪਾਂ ਨੂੰ ਜੀ ਸਿੱਖਣ ਨੂੰ ਬਹੁਤ ਕੁਛ ਮਿਲਦਾ ਹੈ ਜੇ ਸਿੱਖੀਏ ਤਾਂ। ਤੇ ਚਲੋ ਆਪਣੀ ਆਪਣੀ ਇੱਛਾ ਹੁੰਦੀ ਏ, ਕਈਆਂ ਦਾ ਗੁਜ਼ਾਰਾ ਘਰ ਦਾ ਵਧੀਆ ਚੱਲਦਾ ਏ ਤੇ ਉਹ ਇੰਨੀ ਟੈਨਸ਼ਨ ਨਹੀਂ ਲੈਂਦੇ ਵੀ ਕੁਛ ਕਮਾਈਏ। ਤੇ ਆਪਾਂ ਨੂੰ ਜੀ ਲੈਣੀ ਪੈਂਦੀ ਆ ਜਿਹੜੇ ਮੀਡੀਅਮ ਲੋਕ ਆ। ਤੇ ਆਪਾਂ ਜੀ ਇਸ ਤਰ੍ਹਾਂ ਜੀ ਜ਼ਰੂਰ ਆਪਣੇ ਘਰ ਦੇ ਵਿੱਚ ਆਪਣੇ ਹਸਬੈਂਡ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਏ। ਤੇ ਕੋਸ਼ਿਸ਼ ਵੀ ਕਰ ਰਹੇ ਹਾਂ ਤੇ ਅੱਗੇ ਜੀ ਮਿਹਨਤ ਦਾ ਫਲ ਤਾਂ ਪਰਮਾਤਮਾ ਨੇ ਹੀ ਦੇਣਾ ਏ, ਉਹਨੂੰ ਪਤਾ ਏ। ਤੇ ਮਿਹਨਤ ਦਾ ਫਲ ਉਹ ਜ਼ਰੂਰ ਦੇਣਗੇ, ਆਸ ਰੱਖੀ ਹੋਈ ਏ। ਤੇ ਚਲੋ ਜੀ, ਤੁਸੀਂ ਵੀ ਸਾਰੇ ਸਾਡਾ ਸਪੋਰਟ ਜ਼ਰੂਰ ਬਣਾਈ ਰੱਖਿਓ। ਜੇ ਤੁਸੀਂ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਜ਼ਰੂਰ ਚੈਨਲ ਨੂੰ ਜੀ ਸਬਸਕ੍ਰਾਈਬ ਕਰਿਓ ਤੇ ਪਿਛਲੀਆਂ ਵੀਡੀਓ ਇੱਕ ਵਾਰੀ ਜ਼ਰੂਰ ਦੇਖਿਓ ਕਿ ਕਿਵੇਂ ਲੱਗਦੀਆਂ। ਜੇ ਵਧੀਆ ਲੱਗਣ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਤੇ ਹੁਣ ਜੀ ਆਪਾਂ ਇੱਥੇ ਜੂਸ ਪੀ ਲਿਆ ਸੀ ਸਾਰਿਆਂ ਨੇ ਤੇ ਗੁਰਜੋਤ ਵੀ ਕਹਿੰਦੀ ਮੈਂ ਥੋੜ੍ਹਾ ਪੀਣਾ ਏ ਤੇ ਉਹਨੇ ਗੁਰਸੀਰਤ ਨੂੰ ਅੱਧਾ ਦੇ ਤਾ। ਤੇ ਹੁਣ ਜੀ ਜੂਸ ਪੀਣ ਤੋਂ ਬਾਅਦ ਮੈਂ ਲੱਗ ਪਈ ਸੀ ਇੱਥੇ ਟਿੰਡੇ ਕੱਟਣ ਤੇ ਟਿੰਡਿਆਂ ਦੀ ਸਬਜ਼ੀ ਬਣਾਉਣੀ ਸੀ। ਇੱਥੋਂ ਲੰਘੇ ਸੀ ਭਾਈ ਟਿੰਡੇ ਲੈ ਕੇ, ਗੱਡੀ ਵਾਲੇ, ਸਬਜ਼ੀ ਵਾਲੇ, ਤੇ ਆਪਾਂ ਜੀ ਉਹਨਾਂ ਤੋਂ ਸਬਜ਼ੀ ਖਰੀਦ ਲਈ ਸੀ। ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੀ ਹੈ ਕਿ ਮੈਂ ਉਸ ਤੋਂ ਬਾਅਦ ਜੀ ਫਿਰ ਵਲੌਗ ਨਹੀਂ ਬਣਾ ਸਕੀ, ਮੈਂ ਇੰਨਾ ਕੁ ਬਣਾਇਆ ਸੀ। ਇਹ ਵੀ ਕੱਲ੍ਹ ਦੀ ਵੀਡੀਓ ਹੀ ਆ। ਤੇ ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇ ਭੈਣ ਗੁਰਮੀਤ ਮੇਰੀ ਵੀਡੀਓ ਦੇਖ ਰਹੇ ਹੋਣ, ਜੇ ਦੇਖਣ ਤਾਂ ਜੀ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਪਰਮਾਤਮਾ ਉਹਨਾਂ ਦੀ ਜੀ ਲੰਬੀ ਉਮਰਾਂ ਕਰੇ, ਸੋ ਹੰਢਾਉਣ। ਉਹਨਾਂ ਮਿਹਨਤ ਦੇ ਨਾਲ ਇੰਨਾ ਕੁਛ ਬਣਾਇਆ ਏ, ਮਿਹਨਤ ਬਹੁਤ ਕੀਤੀ ਆ ਤੇ ਮਾਲਕ ਚੜ੍ਹਦੀਆਂ ਕਲਾਂ ਵਿੱਚ ਜੀ ਸਭ ਨੂੰ ਰੱਖੇ। ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ।